ਦੋ ਦਿਨ ਤੋਂ ਬੱਸਾਂ ਦਾ ਚੱਕਾ ਜਾਮ ਹੈ, ਇਹਦਾ ਅਸਰ ਕਈ ਜਿਹੜੇ ਆ ਲੋਕਾਂ ਨੂੰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਜਿੱਥੇ ਯਾਤਰੀ ਖੱਜਲ ਖੁਆਰ ਹੋ ਰਿਹਾ, ਉੱਥੇ ਜਿਹੜੇ ਆਟੋ ਚਾਲਕ ਹੈਗੇ ਆ ਉਹਨਾਂ ਨੂੰ ਵੀ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਆਟੋ ਜਿਹੜੇ ਆ ਬੱਸ ਅੱਡਿਆਂ ਦੇ ਬਾਹਰ ਜਿਹੜੇ ਖੜੇ ਆ, ਸਵਾਰੀ ਜਿਹੜੀ ਇੱਥੇ ਦਿਖਾਈ ਨਹੀਂ ਦਿੰਦੀ, ਜਿਸ ਕਰਕੇ ਕਾਫੀ ਜਿਹੜੇ ਪਰੇਸ਼ਾਨ ਹੈ ਉਹ ਹੁੰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਆਇਆ ਗੁਰਮੀਤ ਇੱਧਰ। ਇਹ
ਇਹਨਾਂ ਹਾਲਾਤਾਂ ਵਿੱਚ ਆਪਾਂ ਸਮਝ ਸਕਦੇ ਹਾਂ ਵੀ ਇਹ ਜਿਹੜੀ ਆ ਚੱਕਾ ਜਾਮ ਦੀ ਜਿਹੜੀ ਆ ਮਾਰ ਹੈ ਕਈ ਲੋਕਾਂ ਨੂੰ ਪੈ ਰਹੀ ਹੈ, ਕਿਉਂਕਿ ਜਦੋਂ ਹੜਤਾਲ ਹੋ ਜਾਂਦੀ ਹੈ ਉਹ ਉਸ ਤੋਂ ਬਾਅਦ ਜਿਹੜਾ ਵੀ ਇਹ ਜਿਹੜੀ ਇਹ ਮਾਰ ਜਿਹੜੀ ਹੈਗੀ ਆ ਵੀ ਕਹਿ ਸਕਦੇ ਆਟੋ ਚਾਲਕਾਂ ਨੂੰ ਖਾਸ ਤੌਰ ਤੇ ਪੈਂਦੀ ਹੈ, ਜਿਨ੍ਹਾਂ ਨੇ ਇਹਨਾਂ ਦੀਆਂ ਕਿਸ਼ਤਾਂ ਭਰਨੀਆਂ ਹੁੰਦੀਆਂ, ਘਰ ਚਲਾਉਣੇ ਹੁੰਦੇ ਆ, ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸਾਡੇ ਨਾਲ ਆਟੋ ਚਾਲਕ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਨਮਸਕਾਰ ਜੀ। ਭਾਜੀ, ਕੀ ਫਰਕ ਪਿਆ ਜੀ ਹੜਤਾਲ ਦਾ?
ਨਮਸਕਾਰ ਜੀ। ਸਰ, 2-3 ਦਿਨ ਹੋ ਗਏ, ਸਾਡਾ ਤਾਂ ਬਹੁਤ ਬੁਰਾ ਹਾਲ ਹੈ। ਸਾਡਾ ਤਾਂ ਗੇੜਾ ਨਹੀਂ ਛੇਤੀ ਲੱਗਦਾ ਪਿਆ। ਅਸੀਂ ਰੋਨੇ ਪਏ ਹਾਂ। ਗੇੜਾ ਲੱਗੇ ਕਿਸ਼ਤਾਂ ਵੀ ਦੇਣੀਆਂ ਅਸੀਂ, ਫਾਈਨੈਂਸ ਵਾਲਿਆਂ ਦੇ ਵੀ ਦੇਣੇ ਨੇ। ਸਾਡਾ ਕੰਮ ਹੀ ਨਹੀਂ ਚੱਲਦਾ ਪਿਆ ਜੀ ਹੜਤਾਲ ਦੇ ਕਾਰਨ। ਇੰਨੇ ਦੁਖੀ ਹੋਏ ਪਏ, ਸਾਨੂੰ ਪਤਾ ਜੀ।
ਇੱਕ ਅੱਡਾ ਤੇ ਵਾਪਸ ਆਉਣਾ ਚਾਹੀਦਾ ਵੈਸੇ।
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਮਤਲਬ ਕੀ ਮੁਸ਼ਕਲ ਭਾਜੀ, ਜਿਹੜੇ ਹੜਤਾਲ ਕਰਕੇ ਫਿਰ ਕਿੰਨਾ ਕੀ ਕਹਿ ਸਕਦੇ ਕਿੰਨੀ ਸੇਲ ਰਹਿ ਗਈ ਜਾਂ ਕਿੰਨੀ ਸਵਾਰੀ ਰਹਿ ਗਈ?
ਭਾਈ ਵੈਸੇ ਤਾਂ 700-800 ਰੁਪਏ ਹੀ ਵੱਟ ਲੈਂਦੇ ਸੀ ਰਿਕਸ਼ੇ ਵਾਲੇ। ਇਹਨਾਂ ਦਾ ਮੁਸ਼ਕਲ ਹੋਦਾ ਥੋੜਾ ਜਿਹਾ, ਇਹਨਾਂ ਕੋਲ ਡੀਜ਼ਲ ਗੱਡੀਆਂ, ਕਿਉਂਕਿ ਇਹਨਾਂ ਨੇ ਤੇਲ ਤੂਲ ਵੀ ਪਵਾਉਣਾ ਹੁੰਦਾ। ਤੇ ਸਾਡੇ ਤਾਂ ਬੈਟਰੀ ਚੱਲਦੀ, ਕੋਈ ਗੱਲ ਨਹੀਂ, 600-700 ਹੀ ਵੱਟ ਲਿਆ। ਇਹਨਾਂ ਦਾ ਨੁਕਸਾਨ ਜ਼ਿਆਦਾ ਹੋ ਰਿਹਾ ਸਾਡੇ ਈ ਰਿਕਸ਼ਾ ਵਾਲਿਆਂ ਦਾ। ਇੱਕ ਇਹੀ ਕਹਿਣਾ ਚਾਹੁੰਦੇ ਵੀ ਅੱਡਾ ਇੱਥੇ ਆਉਣਾ ਚਾਹੀਦਾ ਵੈਸੇ।
ਵੀ ਤੁਸੀਂ ਤਾਂ ਕਹਿ ਸਕਦੇ ਆ ਵੀ ਜਿਹੜੀ ਅੱਧੀ ਜਿਹੜੀ ਆ ਉਹ ਸਵਾਰੀ ਜਿਹੜੀ ਰਹਿ ਗਈ ਹੈ, ਜਿਹੜਾ ਨੁਕਸਾਨ ਜਿਹੜਾ ਸਿੱਧਾ ਸਿੱਧਾ ਜਿਹੜਾ ਖਮਿਆਜਾ ਜਿਹੜਾ ਭੁਗਤ ਰਹੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਮੈਂ ਤੇ ਰਾਜੇ
ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕਿਵੇਂ ਆਟੋ ਚਾਲਕ ਆਪਣੇ ਨੂੰ
ਬੜੀ ਬੜੀ ਬਹੁਤ ਮੁਸ਼ਕਿਲ ਹੈ ਜੀ ਭਾਈ। ਉਹ ਆਖਿਆ ਬਹੁਤ ਮੁਸ਼ਕਿਲ ਹੈ ਸਾਨੂੰ ਤਾਂ, ਸਾਡਾ ਤਾਂ ਗੇੜਾ ਹੀ ਨਹੀਂ ਲੱਗਦਾ। ਉਹ ਆਖਿਆ ਗੇੜਾ ਹੀ ਨਹੀਂ ਲੱਗਦਾ, ਨਾ ਕੋਈ ਬੱਸ ਇੱਥੇ ਆਉਂਦੀ ਆ ਤੇ ਨਾ ਕੋਈ ਸਵਾਰੀ ਇੱਥੇ ਆਉਂਦੀ ਆ।
ਹੂੰ
ਉਹ ਆਖਿਆ ਇੱਕ ਅੱਧਾ ਗੇੜਾ ਸਾਡਾ ਲੱਗਦਾ ਜੀ।
ਹੂੰ
ਉਹ ਆਖਿਆ ਕੁਛ ਇਹ ਅੱਡਾ ਜਾਣ ਕਰਕੇ ਸਾਡਾ ਤਾਂ ਸਤਿਆਨਾਸ ਹੀ ਹੋਇਆ ਪਿਆ ਇੱਥੇ ਸ਼ਹਿਰ, ਜਦੋਂ ਅੱਡਾ ਚਲੇਗਾ ਨਾ ਜੀ।
ਜਦੋਂ ਘਰ ਦਾ ਜਿਹੜਾ ਫਿਰ ਮਤਲਬ ਘਰ ਦਾ ਜਿਹੜਾ ਰੋਟੀ ਪਾਣੀ ਚੂਲ੍ਹਾ ਚੱਕਾ ਕਿਵੇਂ ਚੱਲਦਾ ਜੀ?
ਬਾਕੀ ਭਾਈ ਬਹੁਤ ਬਾਕ ਉਹ ਆਖਿਆ ਇੱਕ ਅੱਧਾ ਗੇੜਾ ਹੀ ਲੱਗਦਾ ਜੀ ਸਾਡਾ ਤੇ ਬਸ।
ਉਹ ਕਿਸੇ ਤੋਂ ਮੰਗ ਮੁੰਗ ਕੇ ਚਲਾ ਲਈ ਦੀ।
ਉਹ ਆਖਿਆ ਉਹਦੇ ਜੋ ਤੇਲ ਵੀ ਪਾਉਣਾ ਹੈ ਤੇ ਉਦੋਂ ਘਰ ਦਾ ਵੀ ਖਰਚਾ ਚਲਾਉਣਾ ਹੈ। ਉਹ ਆਖਿਆ ਇਸ ਕਰਕੇ ਬੜਾ ਮੁਸ਼ਕਿਲ ਹੈ ਜੀ।
ਵੀ ਤੁਸੀਂ ਸਮਝ ਸਕਦੇ ਹੋ ਵੀ ਹੜਤਾਲ ਕਰਕੇ ਵੱਡੀਆਂ ਮੁਸ਼ਕਲਾਂ ਆ ਰਹੀਆਂ।
ਹਾਂ ਹਾਂ
ਭਾਜੀ, ਫਿਰ ਇਹਨਾਂ ਦੇ ਵਿੱਚ ਫਿਰ ਕਿਵੇਂ ਫਿਰ ਘਰ ਚੱਲਣਗੇ?
ਚੱਲ ਕਿਵੇਂ ਚੱਲਣਾ ਸਰ? ਕਿਸੇ ਤੋਂ ਮੰਗ ਲਈਦੇ ਨੇ 100, 200, 300 ਚਲਾ ਲਈਦਾ।
ਹਾਂ, ਉਹ ਆਖਿਆ ਜੀ ਉਲਟ ਪੁਲਟ ਕਰਕੇ।
ਬੱਚਿਆਂ ਤੋਂ ਰੋਟੀ ਖਵਾਣੀ ਖਵਾਣੀ, ਜੇ ਮਰਜ਼ੀ ਖਵਾਈਏ।
ਹਾਂ।
ਹੂੰ
ਆਹ ਸਰ ਕਿਰਾਇਆ ਦੇਣਾ ਹੁੰਦਾ, ਕਿਰਾਇਆ ਮਾਲਕ ਕਹਿੰਦਾ ਗੱਡੀ ਖਿਲਾਰ ਦੇ ਇੱਥੇ, ਹੁਣ ਕੰਮ ਹੋਏਗਾ ਤਾਂ ਕਿਰਾਇਆ ਦਾਂਗੇ।
ਹੂੰ ਹੂੰ
ਹਾਂਜੀ, ਆਹ ਹੀ ਸਾਨੂੰ ਬਹੁਤ ਤੰਗੀ ਹੋ ਰਹੀ ਹੈ ਤੇ ਸਰਕਾਰ ਅੱਗੇ ਬੇਨਤੀ ਹੈ ਜਲਦੀ ਤੋਂ ਜਲਦੀ ਇਹ ਖੋਲ੍ਹਣ ਬਾਅਦ ਚ।
ਕਿਰਾਏ ਤੇ ਗੱਡੀਆਂ ਨੇ ਕਈਆਂ ਦੇ।
ਵੀ ਕਹਿ ਸਕਦੇ ਆ ਵੀ ਜਿਹੜੇ ਤੁਸੀਂ, ਮੈਂ ਤੁਹਾਨੂੰ ਤਸਵੀਰਾਂ ਪਹਿਲਾਂ ਦਿਖਾਣਾ ਵੀ ਆਟੋ ਜਿਹੜੇ ਆ ਵੀ ਜਿਨ੍ਹਾਂ ਦੀ ਸਵਾਰੀਆਂ ਜਿਹੜੀਆਂ ਖਚਾ ਖਚ ਭਰੀਆਂ ਹੁੰਦੀਆਂ ਸੀਗੀਆਂ, ਆਟੋ ਜਿਹੜੇ ਇੱਥੇ ਨਜ਼ਰ ਨਹੀਂ ਸੀ ਆਉਂਦੇ, ਸਵਾਰੀਆਂ ਜਿਹੜੀ ਆਟੋ ਦਾ ਇੰਤਜ਼ਾਰ ਕਰਦੀਆਂ ਸੀ, ਲੇਕਿਨ ਹੁਣ ਆਟੋ ਜਿਹੜੇ ਆ ਉਹ ਸਵਾਰੀਆਂ ਦਾ ਇੰਤਜ਼ਾਰ ਕਰਦੇ ਹੋਏ ਦਿਖਾਈ ਦੇ ਰਿਹਾ, ਕਿਉਂਕਿ ਕਾਫੀ ਜਿਹੜੇ ਇੱਥੇ ਆਟੋ ਜਿਹੜੇ ਖੜੇ ਆ ਉਹ ਬਿਲਕੁਲ ਜਿਹੜੇ ਖਾਲੀ ਵਿਵਸਥਾ 'ਚ ਖੜੇ ਆ, ਕਿਉਂਕਿ ਇਸ ਟਾਈਮ ਸਵਾਰੀ ਜਿਹੜੀ ਆ ਉਹ ਇੱਥੇ ਆ ਨਹੀਂ ਰਹੀ, ਬੱਸਾਂ ਨਹੀਂ ਆ ਰਹੀਆਂ ਤੇ ਫਿਰ ਸਵਾਰੀ ਕਿੱਥੋਂ ਆਏਗੀ? ਨਾ ਕਿਤੇ ਜਾਣ ਵਾਸਤੇ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ ਤੇ ਨਾ ਕਿਤੇ ਆਉਣ ਵਾਲੇ ਜਿਹੜੇ ਲੋਕ ਹੈ ਇੱਥੇ ਜਿਹੜੇ ਆ ਉਹ ਆਉਂਦੇ ਹੋਏ ਦਿਖਾਈ ਦੇ ਰਿਹਾ, ਜਿਹੜਾ ਖਮਿਆਜਾ ਸਿੱਧਾ ਸਿੱਧਾ ਆਟੋ ਚਾਲਕਾਂ ਨੂੰ ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਹਨਾਂ ਨੂੰ ਕਹਿਣ ਵਾਸਤੇ ਪਹਿਲਾਂ ਹੀ ਕਾਫੀ ਮੁਸ਼ਕਲਾਂ ਨੇ। ਜੇ ਆਟੋ ਜਿਹੜੇ ਲਏ ਨੇ, ਕਈਆਂ ਨੇ ਫਾਈਨਾਂਸ ਤੇ ਲਏ ਹੁੰਦੇ ਆ, ਕਿਸ਼ਤਾਂ ਦੇਣੀਆਂ ਹੁੰਦੀਆਂ ਨੇ, ਇੱਥੋਂ ਜਿਹੜੀ ਕਮਾਈ ਕਰਕੇ ਘਰ ਦੇ ਚੁੱਲ੍ਹੇ ਬਾਲਣੇ ਹੁੰਦੇ ਆ, ਬੱਚਿਆਂ ਨੂੰ ਪੜ੍ਹਾਉਣਾ ਹੁੰਦਾ, ਉਹਨਾਂ ਦਾ ਖਰਚਾ ਕਰਨਾ ਹੁੰਦਾ। ਲੇਕਿਨ ਇਹ ਸਾਰੀਆਂ ਚੀਜ਼ਾਂ ਹੁਣ ਜਦੋਂ ਸਵਾਰੀ ਨਾ ਹੋਏਗੀ ਤੇ ਇਹ ਸਾਰੀਆਂ ਚੀਜ਼ਾਂ ਇਹਨਾਂ ਦੀ ਕੋਸੋਂ ਦੂਰ ਜਿਹੜੀਆਂ ਹੁੰਦੀਆਂ ਹੋਈਆਂ ਦਿਖਾਈ ਦੇ ਰਿਹਾ। ਵੀ ਕਹਿ ਸਕਦੇ ਹਾਂ ਵੀ ਆਟੋ ਚਾਲਕ ਦਾ ਜਿਹੜਾ ਧੰਦਾ ਹੈਗਾ ਉਹ ਵੀ ਹੁਣ ਫਿੱਕਾ ਪੈਂਦਾ ਹੋਇਆ ਹੜਤਾਲ ਕਰਕੇ ਉਹ ਦਿਖਾਈ ਦੇ ਰਿਹਾ। ਤੇ ਇਹਨਾਂ ਲੋਕਾਂ ਦੀ ਵੀ ਇਹ ਕਹਿਣਾ ਹੈ ਵੀ ਜਿਹੜੇ ਮੁਲਾਜ਼ਮ ਹੈ ਉਹ ਹਰ ਵਰਗ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ, ਤਾਂ ਜੋ ਇਹਦਾ ਜਿਹੜਾ ਨੁਕਸਾਨ ਹੈ ਕਿਸੇ ਨੂੰ ਜਿਹੜਾ ਸ਼ਖਸ ਆਮ ਸ਼ਖਸ ਨੂੰ ਨਾ ਹੋਵੇ। ਲੇਕਿਨ ਸਿੱਧੀ ਸਿੱਧੀ ਜਿਹੜੀ ਹੜਤਾਲ ਹੈ ਉਹਦਾ ਫਰਕ ਜਿਹੜਾ ਇਹਨਾਂ ਨੂੰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਉਮੀਦਾਂ ਇਹਨਾਂ ਦੀ ਸਿਰਫ ਇਸੇ ਗੱਲ ਤੇ ਲੱਗੀਆਂ ਹੋਈਆਂ ਵੀ ਸਰਕਾਰ ਨਾਲ ਬੈਠ ਕੇ ਇਹ ਜਿਹੜੇ ਮੁਲਾਜ਼ਮ ਹੈ ਆਪਣੇ ਜਿਹੜੇ ਕੋਈ ਹੀਲਾ ਕਰਨ, ਤਾਂ ਜੋ ਸਾਰੇ ਕੰਮ ਜਿਹੜੇ ਸੁਚਾਰੂ ਢੰਗ ਨਾਲ ਚੱਲ ਸਕਣ, ਜਿਹੜੇ ਲੋਕ ਹੈ ਪਰੇਸ਼ਾਨ ਹੁੰਦੇ ਹੋਏ ਉਹ ਨਜ਼ਰੀ ਨਾ ਪੈਣ। 2 ਦਿਨ ਤੋਂ ਬੱਸਾਂ ਦਾ ਚੱਕਾ ਜਾਮ ਹੈ, ਇਹਦਾ ਅਸਰ ਕਈ ਜਿਹੜੇ ਆ ਲੋਕਾਂ ਨੂੰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਜਿੱਥੇ ਯਾਤਰੀ ਖੱਜਲ ਖੁਆਰ ਹੋ ਰਿਹਾ, ਉੱਥੇ ਜਿਹੜੇ ਆਟੋ ਚਾਲਕ ਹੈਗੇ ਆ ਉਹਨਾਂ ਨੂੰ ਵੀ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਆਟੋ ਜਿਹੜੇ ਆ ਬੱਸ ਅੱਡਿਆਂ ਦੇ ਬਾਹਰ ਜਿਹੜੇ ਖੜੇ ਆ, ਸਵਾਰੀ ਜਿਹੜੀ ਇੱਥੇ ਦਿਖਾਈ ਨਹੀਂ ਦਿੰਦੀ, ਜਿਸ ਕਰਕੇ ਕਾਫੀ ਜਿਹੜੇ ਪਰੇਸ਼ਾਨ ਹੈ ਉਹ ਹੁੰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਆਇਆ ਗੁਰਮੀਤ ਇੱਧਰ। ਏ
ਇਹਨਾਂ ਹਾਲਾਤਾਂ ਵਿੱਚ ਆਪਾਂ ਸਮਝ ਸਕਦੇ ਹਾਂ ਵੀ ਇਹ ਜਿਹੜੀ ਆ ਚੱਕਾ ਜਾਮ ਦੀ ਜਿਹੜੀ ਆ ਮਾਰ ਹੈ ਕਈ ਲੋਕਾਂ ਨੂੰ ਪੈ ਰਹੀ ਆ, ਕਿਉਂਕਿ ਜਦੋਂ ਹੜਤਾਲ ਹੋ ਜਾਂਦੀ ਹੈ ਉਹ ਉਸ ਤੋਂ ਬਾਅਦ ਜਿਹੜਾ ਵੀ ਇਹ ਜਿਹੜੀ ਇਹ ਮਾਰ ਜਿਹੜੀ ਹੈਗੀ ਆ ਵੀ ਕਹਿ ਸਕਦੇ ਆਟੋ ਚਾਲਕਾਂ ਨੂੰ ਖਾਸ ਤੌਰ ਤੇ ਪੈਂਦੀ ਆ, ਜਿਨ੍ਹਾਂ ਨੇ ਇਹਨਾਂ ਦੀਆਂ ਕਿਸ਼ਤਾਂ ਭਰਨੀਆਂ ਹੁੰਦੀਆਂ, ਘਰ ਚਲਾਉਣੇ ਹੁੰਦੇ ਆ, ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸਾਡੇ ਨਾਲ ਆਟੋ ਚਾਲਕ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਨਮਸਕਾਰ ਜੀ। ਭਾਜੀ ਕੀ ਫਰਕ ਪਿਆ ਜੀ ਹੜਤਾਲ ਦਾ?
ਨਮਸਕਾਰ ਜੀ। ਸਰ, 2-3 ਦਿਨ ਹੋ ਗਏ, ਸਾਡਾ ਤਾਂ ਬਹੁਤ ਬੁਰਾ ਹਾਲ ਹੈ। ਸਾਡਾ ਤਾਂ ਗੇੜਾ ਨਹੀਂ ਛੇਤੀ ਲੱਗਦਾ ਪਿਆ, ਅਸੀਂ ਰੋਨੇ ਪਏ ਹਾਂ। ਗੇੜਾ ਲੱਗੇ ਕਿਸ਼ਤਾਂ ਵੀ ਦੇਣੀਆਂ ਅਸੀਂ, ਫਾਈਨੈਂਸ ਵਾਲਿਆਂ ਦੇ ਵੀ ਦੇਣੇ ਨੇ, ਸਾਡਾ ਕੰਮ ਹੀ ਨਹੀਂ ਚੱਲਦਾ ਪਿਆ ਜੀ ਹੜਤਾਲ ਦੇ ਕਾਰਨ। ਇੰਨੇ ਦੁਖੀ ਹੋਏ ਪਏ, ਸਾਨੂੰ ਪਤਾ ਜੀ।
ਇੱਕ ਅੱਡਾ ਤੇ ਵਾਪਸ ਆਉਣਾ ਚਾਹੀਦਾ ਵੈਸੇ।
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਮਤਲਬ ਕੀ ਮੁਸ਼ਕਲ ਭਾਜੀ, ਜਿਹੜੇ ਹੜਤਾਲ ਕਰਕੇ ਫਿਰ ਕਿੰਨਾ ਕੀ ਕਹਿ ਸਕਦੇ ਕਿੰਨੀ ਸੇਲ ਰਹਿ ਗਈ ਜਾਂ ਕਿੰਨੀ ਸਵਾਰੀ ਰਹਿ ਗਈ?
ਭਾਜੀ, ਵੈਸੇ ਤਾਂ 700-800 ਰੁਪਏ ਹੀ ਵੱਟ ਲੈਂਦੇ ਸੀ ਰਕਸ਼ੇ ਵਾਲੇ। ਇਹਨਾਂ ਦਾ ਮੁਸ਼ਕਲ ਹੋ ਰਿਹਾ ਥੋੜ੍ਹਾ ਜਿਹਾ, ਇਹਨਾਂ ਕੋਲ ਡੀਜ਼ਲ ਗੱਡੀਆਂ, ਕਿਉਂਕਿ ਇਹਨਾਂ ਨੇ ਤੇਲ ਤੂਲ ਵੀ ਪਵਾਉਣਾ ਹੁੰਦਾ। ਪਰ ਸਾਡੇ ਤਾਂ ਬੈਟਰੀ ਚੱਲਦੀ, ਕੋਈ ਗੱਲ ਨਹੀਂ, 600-700 ਹੀ ਵੱਟ ਲਿਆ। ਇਹਨਾਂ ਦਾ ਨੁਕਸਾਨ ਜ਼ਿਆਦਾ ਹੋ ਰਿਹਾ ਸਾਡੇ ਈ ਰਿਕਸ਼ਾ ਵਾਲਿਆਂ ਦਾ। ਤੇ ਕਈ ਕਹਿਣਾ ਚਾਹੁੰਦੇ ਵੀ ਅੱਡਾ ਇੱਥੇ ਆਉਣਾ ਚਾਹੀਦਾ ਵੈਸੇ।
ਵੀ ਤੁਸੀਂ ਤਾਂ ਕਹਿ ਸਕਦੇ ਆ ਵੀ ਜਿਹੜੀ ਅੱਧੀ ਜਿਹੜੀ ਆ ਉਹ ਸਵਾਰੀ ਜਿਹੜੀ ਰਹਿ ਗਈ ਹੈ, ਜਿਹੜਾ ਨੁਕਸਾਨ ਜਿਹੜਾ ਸਿੱਧਾ ਸਿੱਧਾ ਜਿਹੜਾ ਖਮਿਆਜਾ ਜਿਹੜਾ ਭੁਗਤ ਰਹੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਮੈਂ ਤੇ ਰਹਿ
ਭਾਜੀ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕਿਵੇਂ ਆਟੋ ਚਾਲਕ ਆਪਣੇ ਨੂੰ
ਬੜੀ ਬੜੀ ਬਹੁਤ ਮੁਸ਼ਕਿਲ ਹੈ ਜੀ ਭਾਈ। ਉਹ ਆਖਿਆ ਬਹੁਤ ਮੁਸ਼ਕਿਲ ਹੈ ਸਾਨੂੰ ਤਾਂ, ਸਾਡਾ ਤਾਂ ਗੇੜਾ ਹੀ ਨਹੀਂ ਲੱਗਦਾ। ਉਹ ਆਖਿਆ ਗੇੜਾ ਹੀ ਨਹੀਂ ਲੱਗਦਾ, ਨਾ ਕੋਈ ਬੱਸ ਇੱਥੇ ਆਉਂਦੀ ਆ ਤੇ ਨਾ ਕੋਈ ਸਵਾਰੀ ਇੱਥੇ ਆਉਂਦੀ ਆ। ਉਹ ਆਖਿਆ ਇੱਕ ਅੱਧਾ ਗੇੜਾ ਸਾਡਾ ਲੱਗਦਾ ਜੀ। ਉਹ ਆਖਿਆ ਕੁਛ ਇਹ ਅੱਡਾ ਜਾਣ ਕਰਕੇ ਸਾਡਾ ਤਾਂ ਸਤਿਆਨਾਸ ਹੀ ਹੋਇਆ ਪਿਆ ਇੱਥੇ ਸ਼ਹਿਰ, ਜਦੋਂ ਅੱਡਾ ਚਲੇਗਾ ਨਾ ਜੀ ਇਹ।
ਜਦੋਂ ਘਰ ਦਾ ਜਿਹੜਾ ਫਿਰ ਮਤਲਬ ਘਰ ਦਾ ਜਿਹੜਾ ਰੋਟੀ ਪਾਣੀ ਚੂਲ੍ਹਾ ਚੱਕਾ ਕਿਵੇਂ ਚੱਲਦਾ ਜੀ?
ਬਾਕੀ ਭਾਈ ਬਹੁਤ ਉਹ ਆਖਿਆ ਇੱਕ ਅੱਧਾ ਗੇੜਾ ਹੀ ਲੱਗਦਾ ਜੀ ਸਾਡਾ ਤੇ ਬਸ।
ਉਹ ਕਿਸੇ ਤੋਂ ਮੰਗ ਮੁੰਗ ਕੇ ਚਲਾ ਲਈ ਦੀ।
ਉਹ ਆਖਿਆ ਉਹਦੇ ਜੋ ਤੇਲ ਵੀ ਪਾਉਣਾ ਹੈ ਤੇ ਉਦੋਂ ਘਰ ਦਾ ਵੀ ਖਰਚਾ ਚਲਾਉਣਾ ਹੈ। ਉਹ ਆਖਿਆ ਇਸ ਕਰਕੇ ਬੜਾ ਮੁਸ਼ਕਿਲ ਹੈ ਜੀ।
ਵੀ ਤੁਸੀਂ ਸਮਝ ਸਕਦੇ ਹੋ ਵੀ ਹੜਤਾਲ ਕਰਕੇ ਵੱਡੀਆਂ ਮੁਸ਼ਕਲਾਂ ਆ ਰਹੀਆਂ।
ਹਾਂ ਹਾਂ
ਭਾਜੀ ਫਿਰ ਇਹਨਾਂ ਦੇ ਵਿੱਚ ਫਿਰ ਕਿਵੇਂ ਫਿਰ ਘਰ ਚੱਲਣਗੇ?
ਚੱਲ ਕਿਵੇਂ ਚੱਲਣਾ ਸਰ, ਕਿਸੇ ਤੋਂ ਮੰਗ ਲਈਦੇ ਨੇ 100, 200, 300 ਚਲਾ ਲਈਦਾ।
ਹਾਂ ਹਾਂ, ਉਹ ਆਖਿਆ ਜੀ ਉਲਟ ਪੁਲਟ ਕਰਕੇ।
ਬੱਚਿਆਂ ਨੂੰ ਤਾਂ ਰੋਟੀ ਖਵਾਣੀ ਖਵਾਣੀ, ਜੇ ਮਰਜ਼ੀ ਖਵਾਈਏ।
ਹਾਂ।
ਹੂੰ
ਆਹ ਸਰ ਕਿਰਾਇਆ ਦੇਣਾ ਹੁੰਦਾ, ਕਿਰਾਇਆ ਮਾਲਕ ਕਹਿੰਦਾ ਗੱਡੀ ਖਿਲਾਰ ਦੇ ਇੱਥੇ, ਹੁਣ ਕੰਮ ਹੋਏਗਾ ਤਾਂ ਕਿਰਾਇਆ ਦਾਂਗੇ।
ਹੂੰ ਹੂੰ।
ਹਾਂਜੀ, ਆਹ ਹੀ ਸਾਨੂੰ ਬਹੁਤ ਤੰਗੀ ਹੋ ਰਹੀ ਹੈ।
ਕਿਰਾਏ ਤੇ ਗੱਡੀਆਂ ਨੇ ਕਈਆਂ ਦੇ।
ਤੇ ਸਰਕਾਰ ਅੱਗੇ ਬੇਨਤੀ ਹੈ, ਜਲਦੀ ਤੋਂ ਜਲਦੀ ਇਹ ਖੋਲ੍ਹਣ ਬਾਅਦ 'ਚ।
ਵੀ ਕਹਿ ਸਕਦੇ ਆ ਵੀ ਜਿਹੜੇ ਤੁਸੀਂ, ਮੈਂ ਤੁਹਾਨੂੰ ਤਸਵੀਰਾਂ ਪਹਿਲਾਂ ਦਿਖਾਣਾ ਵੀ ਆਟੋ ਜਿਹੜੇ ਆ ਵੀ ਜਿਨ੍ਹਾਂ 'ਚ ਸਵਾਰੀਆਂ ਜਿਹੜੀਆਂ ਖਚਾ ਖਚ ਭਰੀਆਂ ਹੁੰਦੀਆਂ ਸੀਗੀਆਂ, ਆਟੋ ਜਿਹੜੇ ਇੱਥੇ ਨਜ਼ਰ ਨਹੀਂ ਸੀ ਆਉਂਦੇ, ਸਵਾਰੀਆਂ ਜਿਹੜੀ ਆਟੋ ਦਾ ਇੰਤਜ਼ਾਰ ਕਰਦੀਆਂ ਸੀ, ਲੇਕਿਨ ਹੁਣ ਆਟੋ ਜਿਹੜੇ ਆ ਉਹ ਸਵਾਰੀਆਂ ਦਾ ਇੰਤਜ਼ਾਰ ਕਰਦੇ ਹੋਏ ਦਿਖਾਈ ਦੇ ਰਿਹਾ, ਕਿਉਂਕਿ ਕਾਫੀ ਜਿਹੜੇ ਇੱਥੇ ਆਟੋ ਜਿਹੜੇ ਖੜੇ ਆ ਉਹ ਬਿਲਕੁਲ ਜਿਹੜੇ ਖਾਲੀ ਵਿਵਸਥਾ 'ਚ ਖੜੇ ਆ, ਕਿਉਂਕਿ ਇਸ ਟਾਈਮ ਸਵਾਰੀ ਜਿਹੜੀ ਆ ਉਹ ਇੱਥੇ ਆ ਨਹੀਂ ਰਹੀ, ਬੱਸਾਂ ਨਹੀਂ ਆ ਰਹੀਆਂ ਤੇ ਫਿਰ ਸਵਾਰੀ ਕਿੱਥੋਂ ਆਏਗੀ? ਨਾ ਕਿਤੇ ਜਾਣ ਵਾਸਤੇ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ ਤੇ ਨਾ ਕਿਤੇ ਆਉਣ ਵਾਲੇ ਜਿਹੜੇ ਲੋਕ ਆ ਇੱਥੇ ਜਿਹੜੇ ਆ ਉਹ ਆਉਂਦੇ ਹੋਏ ਦਿਖਾਈ ਦੇ ਰਿਹਾ, ਜਿਹੜਾ ਖਮਿਆਜਾ ਸਿੱਧਾ ਸਿੱਧਾ ਆਟੋ ਚਾਲਕਾਂ ਨੂੰ ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਹਨਾਂ ਨੂੰ ਕਹਿਣ ਵਾਸਤੇ ਪਹਿਲਾਂ ਹੀ ਕਾਫੀ ਮੁਸ਼ਕਲਾਂ ਨੇ। ਜੇ ਆਟੋ ਜਿਹੜੇ ਲਏ ਨੇ, ਕਈਆਂ ਨੇ ਫਾਈਨਾਂਸ ਤੇ ਲਏ ਹੁੰਦੇ ਆ, ਕਿਸ਼ਤਾਂ ਦੇਣੀਆਂ ਹੁੰਦੀਆਂ ਨੇ, ਇੱਥੋਂ ਜਿਹੜੀ ਕਮਾਈ ਕਰਕੇ ਘਰ ਦੇ ਚੁੱਲ੍ਹੇ ਬਾਲਣੇ ਹੁੰਦੇ ਆ, ਬੱਚਿਆਂ ਨੂੰ ਪੜ੍ਹਾਉਣਾ ਹੁੰਦਾ, ਉਹਨਾਂ ਦਾ ਖਰਚਾ ਕਰਨਾ ਹੁੰਦਾ, ਲੇਕਿਨ ਇਹ ਸਾਰੀਆਂ ਚੀਜ਼ਾਂ ਹੁਣ ਜਦੋਂ ਸਵਾਰੀ ਨਾ ਹੋਏਗੀ ਤੇ ਸਾਰੀਆਂ ਚੀਜ਼ਾਂ ਇਹਨਾਂ ਦੀ ਕੋਸੋਂ ਦੂਰ ਜਿਹੜੀਆਂ ਹੁੰਦੀਆਂ ਹੋਈਆਂ ਦਿਖਾਈ ਦੇ ਰਿਹਾ। ਵੀ ਕਹਿ ਸਕਦੇ ਹਾਂ ਵੀ ਆਟੋ ਚਾਲਕ ਦਾ ਜਿਹੜਾ ਧੰਦਾ ਹੈਗਾ ਉਹ ਵੀ ਹੁਣ ਫਿੱਕਾ ਪੈਂਦਾ ਹੋਇਆ ਹੜਤਾਲ ਕਰਕੇ ਉਹ ਦਿਖਾਈ ਦੇ ਰਿਹਾ। ਤੇ ਇਹਨਾਂ ਲੋਕਾਂ ਦੀ ਵੀ ਇਹ ਕਹਿਣਾ ਹੈ ਵੀ ਜਿਹੜੇ ਮੁਲਾਜ਼ਮ ਹੈ ਉਹ ਹਰ ਵਰਗ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਤਾਂ ਜੋ ਇਹਦਾ ਜਿਹੜਾ ਨੁਕਸਾਨ ਹੈ ਕਿਸੇ ਨੂੰ ਜਿਹੜਾ ਸ਼ਖਸ, ਆਮ ਸ਼ਖਸ ਨੂੰ ਨਾ ਹੋਵੇ, ਲੇਕਿਨ ਸਿੱਧੀ ਸਿੱਧੀ ਜਿਹੜੀ ਹੜਤਾਲ ਹੈ ਉਹਦਾ ਫਰਕ ਜਿਹੜਾ ਇਹਨਾਂ ਨੂੰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਤਾਂ ਹੁਣ ਉਮੀਦਾਂ ਇਹਨਾਂ ਦੀ ਸਿਰਫ ਇਸੇ ਗੱਲ ਤੇ ਲੱਗੀਆਂ ਹੋਈਆਂ ਵੀ ਸਰਕਾਰ ਨਾਲ ਬੈਠ ਕੇ ਇਹ ਜਿਹੜੇ ਮੁਲਾਜ਼ਮ ਹੈ ਆਪਣੇ ਜਿਹੜੇ ਕੋਈ ਹੀਲਾ ਕਰਨ ਤਾਂ ਜੋ ਸਾਰੇ ਕੰਮ ਜਿਹੜੇ ਸੁਚਾਰੂ ਢੰਗ ਨਾਲ ਚੱਲ ਸਕਣ, ਜਿਹੜੇ ਲੋਕ ਹੈ ਪਰੇਸ਼ਾਨ ਹੁੰਦੇ ਹੋਏ ਉਹ ਨਜ਼ਰੀ ਨਾ ਪੈਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।